ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਾ ਵਲੌਗ ਸਟਾਰਟ ਕਰਨ ਲੱਗੇ ਹਾਂ। ਕੱਲ੍ਹ ਤੁਹਾਨੂੰ ਜਿਵੇਂ ਕਿ ਪਤਾ ਹੀ ਹੈ, ਆਪਾਂ ਬਠਿੰਡਿਓਂ ਫਰਿੱਜ ਵੇਖ ਕੇ ਆਏ ਸੀਗੇ ਤੇ ਅੱਜ ਫਰਿੱਜ ਲੈਣ ਜਾ ਰਹੇ ਹਾਂ ਬਠਿੰਡੇ ਤੋਂ। ਤੇ ਕੱਲ੍ਹ ਮਾਤਾ ਜੀ ਨਾਲ ਆਪਾਂ ਲੈ ਕੇ ਗਏ ਸੀਗੇ, ਇਹ ਫਰਿੱਜ ਵੇਖ ਕੇ ਪਸੰਦ ਕਰ ਆਏ ਤੇ ਅੱਜ ਇਸ ਭਾਈ ਨੂੰ ਆਪਾਂ ਫਰਿੱਜ ਦਵਾਉਣ ਚੱਲੇ ਹਾਂ। ਤੇ ਜੁੜੇ ਰਹੋ ਤੁਸੀਂ ਸਾਡੇ ਨਾਲ, ਰਸਤੇ ਦੇ ਵਿੱਚ ਵੀਡੀਓ ਤੁਹਾਨੂੰ ਵਿਖਾਵਾਂਗੇ ਤੇ ਫਰਿੱਜ ਲੈਂਦੇ ਦੀ ਵੀਡੀਓ ਵਿਖਾਵਾਂਗੇ, ਕਿਹੜੀ ਦੁਕਾਨ ਤੋਂ ਆਪਾਂ ਲਈ ਤੇ ਉਹ ਸਾਰਾ ਤੁਹਾਨੂੰ ਬਾਇਓਡਾਟਾ ਦੱਸਾਂਗੇ, ਕਿੰਨੇ ਦੀ ਆਈ, ਕਿੱਥੋਂ ਲਈ ਤੇ ਕਿਵੇਂ ਆਪਾਂ ਘਰੇ ਲੈ ਕੇ ਆਏ ਉਹਨੂੰ। ਤੇ ਅੱਜ ਸਾਡੇ ਨਾਲ ਮਾਤਾ ਜੀ ਨਹੀਂ ਜਾ ਰਹੇ, ਕਿਉਂ ਗਰਮੀ ਜ਼ਿਆਦਾ ਮੌਸਮ ਦਾ ਹੋਣ ਕਰਕੇ, ਤੇ ਇਹਨਾਂ ਨੂੰ ਅੱਜ ਘਰੇ ਛੱਡਿਆ। ਤੇ ਪਸੰਦ ਇਹਨਾਂ ਦੀ, ਆਪਾਂ ਜਿਵੇਂ ਕਿ ਕਿਹਾ ਤੁਹਾਨੂੰ ਵੀ ਸਭ ਤੋਂ ਪਹਿਲਾਂ ਚੀਜ਼ ਇਹਨਾਂ ਨੂੰ ਵਿਖਾਉਣੇ ਆ ਤੇ ਉਸ ਤੋਂ ਬਾਅਦ ਅਸੀਂ ਲੈਂਦੇ ਆ। ਤੇ ਪਸੰਦ ਇਹਨਾਂ ਨੂੰ ਕਰਵਾਈ ਹੈ, ਇਹਨਾਂ ਦੀ ਪਸੰਦ ਹੈ ਤੇ ਅੱਜ ਅਸੀਂ ਲੈਣ ਚੱਲੇ ਆ। ਮਾਤਾ ਜੀ, ਤੁਸੀਂ ਕੁਝ ਕਹਿਣਾ ਹੋਵੇ, ਸਾਨੂੰ ਦਿਓ ਆਸ਼ੀਰਵਾਦ। ਆਪਾਂ ਜਾਣੀ ਕਿ ਖੁਸ਼ੀ ਹੁੰਦੀ ਹੈ, ਨਵੀਂ ਚੀਜ਼ ਕੋਈ ਵੀ ਹੁੰਦੀ ਹੈ, ਚਾਅ ਦੋਸਤੋ ਬਹੁਤ ਹੁੰਦਾ। ਤੇ ਅੱਜ ਮਾਤਾ ਜੀ ਨਾਲ ਦੋ ਸ਼ਬਦ ਕੋਈ।
ਹਾਂ, ਮੈਨੂੰ ਵੀ ਖੁਸ਼ੀ ਆ, ਮੇਰੇ ਪੁੱਤ ਲੈ ਕੇ ਆਉਂਦੇ ਚੀਜ਼ਾਂ ਨਵੀਆਂ ਨਵੀਆਂ, ਤੇ ਮੈਨੂੰ ਬਹੁਤ ਖੁਸ਼ੀ ਹੈ।
ਠੀਕ ਹੈ। ਅੱਜ ਤਲਵਿੰਦਰ ਨੂੰ ਫਰਿੱਜ ਦਵਾਉਣ ਚੱਲੇ ਆ। ਹਾਂਜੀ ਦੋਸਤੋ, ਅਸੀਂ ਬਹਿ ਗਏ ਗੱਡੀ ਦੇ ਵਿੱਚ ਤੇ ਇਹ ਨਿੱਕੇ ਭਾਈ ਸਾਹਿਬ ਨੇ, ਤੇ ਹੁਣ ਅਸੀਂ ਜਾ ਰਹੇ ਹਾਂ ਬਠਿੰਡੇ ਨੂੰ। ਰਸਤੇ ਦੀ ਵੀਡੀਓ ਤੁਹਾਨੂੰ ਵਿਖਾਉਣੇ ਆ, ਜੁੜੇ ਰਹੋ ਨਾਲ ਸਾਡੇ।
ਹਾਂ, ਇੱਥੇ ਵੀ ਹੋਇਆ ਐਕਸੀਡੈਂਟ।
ਐਕਸੀਡੈਂਟ ਹੋਇਆ? ਹੌਲੀ ਕਰ, ਰੋਕ ਲਾ ਮਾੜਾ ਸਾਈਡ ਤੇ ਕਰਕੇ।
ਕਾਰ।
ਕਾਰ ਵੱਜੀ। ਐਕਸੀਡੈਂਟ ਹੋਇਆ ਪਿਆ ਹੈ। ਆਹ ਕਾਰ ਵੱਜ ਗਈ ਹੈ ਨਾ।
ਉਹਦੇ 'ਚ ਵੱਜੀ ਹੋਣੀ।
ਇਹਦੇ 'ਚ ਵੱਜੀ ਆ?
ਹਾਂ, ਇਹਦੇ 'ਚ ਵੱਜੀ ਉਹ।
ਬੰਦਾ ਕੋਈ ਨਾਲ ਖੜਾ ਆਪਣਾ, ਕੋਈ ਜਾਣ ਪਛਾਣ ਵਾਲਾ ਤਾਂ ਨਹੀਂ ਹੈਗਾ ਕੋਈ?
ਟਾਇਰ ਪੈਂਚਰ ਹੋਇਆ।
ਦੋਸਤੋ, ਭਾਗੀ ਬਾਂਦਰ ਤੋਂ ਉਰੇ ਥੋੜ੍ਹਾ ਜਿਹਾ ਨਾ ਐਕਸੀਡੈਂਟ ਹੋਇਆ ਪਿਆ ਸੀ ਤੇ ਬਚਤ ਰਹਿ ਗਈ। ਦੋਸਤੋ, ਇੱਥੇ ਸਾਡਾ ਪਲਾਟ ਆ ਜਾਂਦਾ ਰੋਡ ਦੇ ਉੱਤੇ। ਜਦੋਂ ਲੰਘਦੇ ਟੱਪਦੇ ਆ ਤਾਂ ਆਪਦੀ ਚੀਜ਼ ਦਾ ਚਾਅ ਹੁੰਦਾ। ਆਹ ਦੇਖੋ, ਤੁਸੀਂ ਦੇਖ ਰਹੇ ਹੋ, ਆਹ ਸਾਹਮਣੇ ਨਾਲ ਆਹ ਖਾਲੀ ਥਾਂ, ਸੜਿਆ ਸੁੱਕਾ ਘਾਹ ਜਿਹਾ ਦੇਖ ਰਹੇ ਨਾ, ਇਹ ਪਲਾਟ ਲਿਆ ਆ।
ਮੱਚ ਗਿਆ ਬਾਬਾ।
ਹੋਰ ਜੋਤਿਆ, ਫਿਰ ਤੂੰ ਕੱਲ੍ਹ ਵੀ ਗਿਆ ਸੀ ਤੇ ਅੱਜ ਫੇਰ ਬਠਿੰਡੇ ਨੂੰ ਚੱਲ ਪਏ ਆਪਾਂ, ਹੈਂ ਜੋਤਿਆ?
ਸਹੀ ਗੱਲ ਆ।
ਭਾਈ ਆਖੂਗਾ ਵੀ ਰਾਤ ਤਾਂ ਹੋ ਕੇ ਗਏ ਆ ਇਹ, ਤੇ ਰਾਤ ਹੀ ਲੈ ਜਾਂਦੇ ਫਰਿੱਜ। ਰਾਤ ਅਸੀਂ ਤਾਂ ਨਹੀਂ ਫਰਿੱਜ ਲਈ, ਇੱਕ ਹਨੇਰਾ ਜ਼ਿਆਦਾ ਹੋ ਗਿਆ, ਦਿਨ ਛੋਟੇ ਸੀਗੇ, ਤੇ ਇੱਕ ਕਹਿੰਦੇ ਸ਼ਨੀਵਾਰ ਕੋਈ ਵਿਚਾਰ ਜੇ ਕਰਦੀਆਂ ਨੇ ਬੀਬੀਆਂ ਵੀ ਲੋਹਾ ਨਹੀਂ ਖਰੀਦੀਦਾ, ਤੇ ਤਾਂ ਕਰਕੇ ਫਿਰ ਅਸੀਂ ਰਾਤ ਛੱਡ ਕੇ ਆ ਗਏ ਸੀਗੇ। ਤੇ ਅੱਜ ਐਤਵਾਰ ਦਾ ਦਿਨ ਆ ਤੇ ਅੱਜ ਲੈਣ ਵਾਸਤੇ ਜਾ ਰਹੇ ਆ। ਜੋਤਿਆ, ਫਿਰ ਅੱਜ ਕੀ ਖਾਏਗਾ, ਨਾਨ?
ਹਾਂ।
ਕਿੰਨੇ ਖਾ ਜਾਏਗਾ?
ਇੱਕ ਰੇਹੜੀ ਮੈਂ ਖਾਊਂਗਾ।
ਤੂੰ ਕਿੰਨੇ ਖਾਏਗਾ? ਤੈਨੂੰ ਤਾਂ ਰੋਟੀ ਨਹੀਂ ਖਾ ਕੇ ਆਇਆ ਤੂੰ।
ਨਾ, ਮੈਂ ਦੋ ਖਾ ਲੂੰਗਾ।
ਅੱਛਾ, ਕਿਹਦੇ ਤੋਂ ਖਾਈਏ ਆਪਾਂ? ਉਰੇ ਕਚਹਿਰੀਆਂ ਵਾਲੇ ਤੋਂ?
ਹਾਂ, ਕਚਹਿਰੀਆਂ ਜਿਹੜਾ ਉਹ ਸੀਗਾ ਮਾਲ।
ਮਾਲ ਜਾਂ ਉੱਥੋਂ ਖਾਵਾਂਗੇ ਨਾ, ਪੁਰਾਣਾ ਸਿਨੇਮਾ ਹੁੰਦਾ, ਨਾਲੇ ਵੇਖ ਲਾਂਗੇ ਚੱਲਿਆ ਕਿ ਨਹੀਂ ਚੱਲਿਆ। ਹੋਰ ਵੀ ਬਠਿੰਡਾ ਘੁੰਮ ਫਿਰ ਲਾਂਗੇ ਆਪਾਂ ਅੱਜ।
ਉਹ ਵਧੀਆ ਲਾਉਂਦਾ, 50 ਦਾ ਇੱਕ
ਚਲੋ ਠੀਕ ਹੈ ਦੋਸਤੋ, ਤੁਹਾਨੂੰ ਵਿਖਾਉਣੇ ਆ, ਫਿਰ ਆਪਾਂ ਗੱਲਬਾਤ ਕਰਦੇ ਹਾਂ। ਗੁਰਬਾਣੀ ਦਾ ਆਨੰਦ ਮਾਣੋ ਤੁਸੀਂ। ਰਾਤ ਨੂੰ ਚੈੱਕ ਕਰਾ ਲਈਂ ਲਾਈਟ ਦਾ। ਪਹੁੰਚ ਗਏ ਜੀ ਆਪਾਂ ਕੋਟ ਸ਼ਮੀਰ, ਐਂਟਰ ਕਰ ਗਏ ਆਪਾਂ।
ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ।
ਸੱਚ ਤੇਰੀ ਸਮੱਗਰੀ, ਸੱਚ ਤੇਰਾ ਦਰਬਾਰਾ। ਹਾਂਜੀ, ਆਪਾਂ ਕ੍ਰਾਸ ਕਰ ਰਹੇ ਹਾਂ ਕਟਾਰ ਜੀਵਨ ਸਿੰਘ ਵਾਲਾ। ਸ਼ੀਸ਼ਾ ਖੁੱਲ੍ਹਾ ਲੱਗਦਾ ਕੋਈ ਗੱਡੀ ਦਾ।
ਅੱਜ ਵੀਡੀਓ ਛੋਟੀ ਬਣਾਵਾਂਗੇ, ਕੱਲ੍ਹ ਜ਼ਿਆਦਾ ਵੱਡੀ ਬਣ ਗਈ ਸੀਗੀ। ਚਲੋ, ਮਿਲਦੇ ਆਂ ਬਠਿੰਡੇ ਜਾ ਕੇ।
ਇੱਥੇ ਵਾਟਰ ਸਪਲਾਈ ਵਾਲਾ ਦਫ਼ਤਰ ਆ, ਇਹਦੇ ਜਮਾਂ ਨਾਲ।
ਅੱਛਾ।
ਜੱਜਾ ਦਾ ਮੁੰਡਾ ਲਿਆ, ਉਹਦੀ ਘਰ ਵਾਲੀ ਇੱਥੇ ਲੱਗੀ।
ਹਾਂਜੀ ਦੋਸਤੋ, ਆਪਾਂ ਨਾਨ ਖਾ ਕੇ ਚੱਲ ਪਏ ਸੀਗੇ ਫਰਿੱਜਾਂ ਵਾਲੀ ਦੁਕਾਨ ਵੱਲ ਨੂੰ, ਤੇ ਵੀਡੀਓ ਘੱਟ ਬਣਾਉਣ ਦਾ ਕਾਰਨ ਫੋਨ ਦੀ ਮੈਮਰੀ ਕਾਰਡ ਫੁੱਲ ਹੋ ਗਿਆ, ਇਸ ਕਰਕੇ ਵੀਡੀਓ ਬਹੁਤ ਸ਼ਾਰਟ ਬਣਾਈ ਹੈ, ਨਹੀਂ ਸਾਰਾ ਦੱਸ ਪਾ ਰਹੇ। ਤੇ ਮੋਬਾਈਲ ਦੀ ਮੈਮਰੀ ਕਾਰਡ ਫੁੱਲ ਹੋਣ ਕਾਰਨ, ਤੇ ਹੁਣ ਜਾ ਕੇ ਇਹਨੂੰ ਘੱਟ ਕਰਾਂਗੇ। ਕੋਈ ਵਾਧੂ ਘਾਟੂ ਵੀਡੀਓ, ਫੋਟੋਆਂ, ਕੁਛ ਵੀ ਹੁੰਦਾ ਹੈ, ਉਹ ਸਾਰਾ ਵੇਖ ਕੇ ਡਿਲੀਟ ਕਰਾਂਗੇ। ਤੇ ਫੇਰ ਤਾਂ ਕਰਕੇ ਨਹੀਂ ਸਾਰਾ ਦੱਸ ਪਾ ਰਹੇ।
ਬਾਕੀ ਐਵਰੀਡੇ ਐਵਰੀਡੇ ਹੁੰਦਾ, ਸਾਰੇ ਦਿਨ ਦਾ ਹੀ ਹੁੰਦਾ।
ਉਧਰ ਵਿਖਾਓ ਮੇਰੇ ਵਜ਼ਨ ਵੁਜ਼ਨ ਕਿੰਨਾ ਝੱਲਦਾ
ਇਹ?
ਹਾਂ।
ਇਹ ਆਪਣਾ ਟੈਸਟ ਹੁੰਦਾ ਹੈ, ਬਸ
ਅੱਛਾ। ਹਾਂਜੀ, ਆਪਾਂ ਪੀ ਰਹੇ ਹਾਂ ਜੀ ਜੂਸ। ਸਿੰਘ ਆਪਣੇ ਖਾ ਰਹੇ ਆ ਗੋਲ ਗੱਪੇ।
ਖਾਣੇ ਦਾ ਨਹੀਂ ਸੀ ਕਹਿੰਦੇ। ਮੈਂ ਇਹਨਾਂ ਨੂੰ ਕਿਹਾ ਸੀਗਾ ਵੀ ਇਹਦੇ ਤੋਂ ਕਿਉਂ ਖਾਂਦੇ ਆ, ਕਹਿੰਦੇ ਕੁਛ ਨਹੀਂ ਹੁੰਦਾ। ਫਿਰ ਕਹਿੰਦੇ ਵੀ ਅਜੇ ਨਹੀਂ, ਮੈਂ ਚਲੋ। ਤੇ ਜੂਸ ਵਾਲਾ ਆਪਣਾ ਬੰਦਾ ਭਾਈ ਪੰਜਾਬੀ ਸੀਗਾ, ਉਹਦੀ ਇੱਧਰ ਰੇਹੜੀ ਸੀਗੀ, ਉਹ ਉੱਧਰ ਸਾਈਡ 'ਤੇ ਸ਼ਾਇਦ ਤੁਹਾਨੂੰ ਦਿਖਦੀ ਹੋਵੇ ਇੱਧਰ। ਤੇ ਜੂਸ ਆਪਾਂ ਪੰਜਾਬੀ ਬੰਦੇ ਤੋਂ ਪੀਤਾ। ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ।
ਤੇਲ ਚੋ ਤੇ। ਬਣਾਵੇ। ਬਸ ਫਰਿੱਜ ਦੀ ਤਾਂ ਬਣ ਗਈ, ਇਹਨਾਂ ਦੀ ਬਣਾ।
ਬੈਲਟਾਂ ਤੋਂ ਨਹੀਂ ਹੱਥ ਪੈਂਦਾ ਬਈ।
ਬਾਪ ਰੇ।
ਸਾਰੇ ਬੈਲਟ ਖੋਲ੍ਹ ਨਾ। ਇੱਥੇ ਹੀ ਹੈ ਬੈਲਟ। ਥੱਲੇ ਖੋਲ੍ਹ। ਹੈਂ? ਤੇ ਉਹੀ ਹੈ। ਆਹ ਅਗਲੇ ਪਾਸੇ।
ਇਦਾਂ ਹੀ ਰੱਖ ਲੈ।
ਹਾਂ, ਠੀਕ ਹੈ, ਲੈ ਜਾ। ਹੈਂ? ਦੇਖੋ ਜੀ। ਆਹ ਤੇ ਕੰਨ ਨਾਲ ਫੇਰ। ਉਹਨਾਂ ਨੂੰ ਤਾਂ ਇੱਧਰ ਨਹੀਂ। ਪਿੱਛੇ ਕਰ ਗਿਆ ਸਾਈਕਲ।
ਲਓ ਬਈ ਪਾਣੀ।
ਆਇਓ, ਬਹਿ ਜਾਓ ਬਈ, ਇੱਥੇ ਬਹਿ ਜਾਓ।